ਇਹ ਗੱਲ ਅਕਸਰ ਕਰਨ ਦੀ ਲੋੜ ਪੈਂਦੀ ਹੈ ਕਿ ਬੱਚਿਆਂ ਨੂੰ ਸਕੂਲਾਂ ਵਿੱਚ ਪੰਜਾਬੀ ਵਿੱਚ ਪੜ੍ਹਾਉਣਾ ਚਾਹੀਦਾ, ਖਾਸ ਕਰਕੇ ਉਦੋਂ ਜਦੋਂ ਉਹ ਆਪਣੀਆਂ ਪਹਿਲੀਆਂ ਜਮਾਤਾਂ ਵਿੱਚ ਸਕੂਲ ਵਿੱਚ ਆਉਂਦੇ ਨੇ। ਇਹ ਪ੍ਰੀ ਸਕੂਲ ਦੀਆਂ ਜਮਾਤਾਂ ਹੁੰਦੀਆਂ ਨੇ, ਉਹਨਾਂ ਦੀ ਉਮਰ ਤਿੰਨ ਸਾਲ ਦੀ ਹੁੰਦੀ ਹੈ। ਬਹੁਤੀ ਵਾਰੀ ਤੇ ਅਜਿਹੇ ਬੱਚੇ ਇੱਦਾਂ ਨਜ਼ਰ ਆਉਂਦਾ ਕਿ ਜਿਵੇਂ ਮਾਪਿਆਂ ਦੀ ਗੋਦੀ ਚੋਂ ਖੋਹ ਕੇ ਸਕੂਲ ਦੀ ਵੈਨ ਵਿੱਚ ਚੜ੍ਹਾ ਦਿੱਤੇ ਜਾਏ। ਹੁੰਦਾ ਵੀ ਇੱਦਾਂ ਹੀ ਹੈ, ਉਹ ਆਪਣੇ ਉਨੀਂਦੇ ਨਾਲ ਜੂਝਦੇ, ਅੱਖਾਂ ਬੰਦ ਕਰਦੇ, ਨੀਂਦ ਦੇ ਗਲਬੇ ਵਿੱਚ ਬਿਸਤਰੇ ਦਾ ਨਿੱਘ ਲੱਭਦੇ ਵਿਚਾਰੇ ਵੈਨਾਂ ਦੇ ਵਿੱਚ ਧੱਕੇ ਧੋੜੇ ਖਾਣ ਲਈ ਮਜਬੂਰ ਨੇ। ਅਜਿਹੇ ਬਚਪਨ ਨੂੰ ਦੇਖ ਕੇ ਤਰਸ ਆਉਂਦਾ। ਜਿਹੜੀ ਉਮਰ ਉਹਨਾਂ ਦੀ ਬਿਸਤਰਿਆਂ ਵਿੱਚ ਨਿੱਘ ਮਾਣਨ ਦੀ ਹੁੰਦੀ ਹੈ, ਉਹੀ ਉਮਰ ਉਹ ਸਕੂਲ ਵੈਨ ਜਾਂ ਸਕੂਲ ਬੱਸ ਦੇ ਵਿੱਚ ਧੱਕੇ ਖਾ ਰਹੇ ਹੁੰਦੇ ਨੇ। ਫਿਰ ਕੀਤਾ ਕੀ ਜਾਏ? ਚਲੋ ਜੇ ਸਕੂਲ ਪਹੁੰਚਦੇ ਨੇ ਤਾਂ ਫਿਰ ਸਕੂਲਾਂ ਵਿੱਚ ਕੁਝ ਚੰਗਾ ਕੰਮ ਤੇ ਹੋਣਾ ਚਾਹੀਦਾ ਨਾ। ਬੱਚਿਆਂ ਨੂੰ ਸਿੱਖਣ ਦੇ ਮੌਕੇ ਮਿਲਣੇ ਚਾਹੀਦੇ ਨੇ ਤਾਂ ਕਿ ਉਹ ਸਿੱਖ ਸਕਣ। ਵੈਸੇ ਅਜਿਹੇ ਮੌਕੇ ਉਹਨਾਂ ਨੂੰ ਘਰਾਂ ਵਿੱਚ ਤੇ ਬਹੁਤ ਮਿਲ ਜਾਂਦੇ ਨੇ। ਘਰਾਂ ਵਿੱਚ ਤੇ ਉਹਨਾਂ ਦੀ ਸਿੱਖਣ ਸਮਰੱਥਾ ਬਹੁਤ ਤੀਖਣ ਹੁੰਦੀ ਹੈ, ਉਹ ਪੈਰ ਪੈਰ 'ਤੇ ਕੁਝ ਨਾ ਕੁਝ ਸਿੱਖਦੇ ਰਹਿੰਦੇ ਨੇ। ਲੇਕਿਨ ਸਕੂਲਾਂ 'ਚ ਅਜਿਹਾ ਨਹੀਂ ਹੁੰਦਾ। ਜਮਾਤ ਵਿੱਚ ਪਹੁੰਚਦਿਆਂ ਹੀ ਬੱਚੇ ਨੂੰ ਕੁਰਸੀ 'ਤੇ ਬਿਠਾ ਦਿੱਤਾ ਜਾਂਦਾ ਅਤੇ ਫਿਰ ਉਸ ਨੂੰ ਕਿਹਾ ਜਾਂਦਾ ਕਿ ਇੱਥੋਂ ਹਿੱਲਣਾ ਨਹੀਂ, ਰੋਣਾ ਵੀ ਨਹੀਂ ਅਤੇ ਬੋਲਣਾ ਵੀ ਨਹੀਂ। ਹੁਣ ਭਲਾ ਸੋਚੋ, ਬੱਚਾ ਜੋ ਰੋਣਾ ਚਾਹਵੇ ਤਾਂ ਰੋ ਨਹੀਂ ਸਕਦਾ, ਬੋਲਣਾ ਚਾਹਵੇ ਤਾਂ ਬੋਲ ਨਹੀਂ ਸਕਦਾ, ਪੁੱਛਣਾ ਚਾਹੇ ਤਾਂ ਪੁੱਛ ਨਹੀਂ ਸਕਦਾ, ਕਹਿਣਾ ਚਾਹੇ ਤਾਂ ਕਹਿ ਨਹੀਂ ਸਕਦਾ। ਆਪਣੀ ਕੁਰਸੀ 'ਤੇ ਬੈਠਾ ਹੋਇਆ ਉਹ ਭਲਾ ਕੀ ਸਿੱਖੇਗਾ? ਉਹ ਕਿਵੇਂ ਸਿੱਖ ਸਕਦਾ? ਇਹ ਅਸੀਂ ਇਸ ਬਾਰੇ ਕਦੇ ਕੁਝ ਨਹੀਂ ਸੋਚਿਆ। ਹੁਣ ਜਦੋਂ ਸੀ ਬੀ ਐਸ ਈ ਦਾ ਨਵਾਂ ਸਰਕੂਲਰ ਆਇਆ ਤਾਂ ਉਸ ਸਰਕੂਲਰ ਵਿੱਚ ਇਹ ਗੱਲ ਕਹੀ ਗਈ ਹੈ ਕਿ ਬੱਚਿਆਂ ਨੂੰ ਭਾਈ ਉਹਨਾਂ ਦੀ ਮਾਂ ਬੋਲੀ 'ਚ ਪੜ੍ਹਾਓ, ਸਿਖਾਓ। ਸਕੂਲਾਂ ਨੂੰ ਫਿਕਰ ਪੈ ਗਿਆ, ਅਧਿਆਪਕਾਂ ਨੂੰ ਫਿਕਰ ਪੈ ਗਿਆ ਬਈ ਇਹ ਕਿੱਦਾਂ ਹੋ ਸਕਦਾ? ਉਹਨਾਂ ਨੂੰ ਤਾਂ ਹੋਰ ਕੁਝ ਆਉਂਦਾ ਹੀ ਨਹੀਂ, ਉਹਨਾਂ ਨੇ ਤਾਂ ਹੁਣ ਤੱਕ ਅੰਗਰੇਜ਼ੀ 'ਚ ਹੀ ਪੜ੍ਹਾਇਆ। ਬਈ ਆਉਂਦਿਆਂ ਸਾਰ ਬੱਚਿਆਂ ਨੂੰ ਕੁਝ ਦੋ ਚਾਰ ਪੋਇਮਸ ਕਰਾਓ, ਅੱਠ ਦਸ ਪੋਇਮ ਕਰਾ ਦਿਓ, ਫਿਰ ਉਹਨਾਂ ਨੂੰ ਕਲਾਸ ਵਿੱਚ ਲੈ ਜਾਓ ਔਰ ਕਲਾਸ ਵਿੱਚ ਜਾ ਕੇ ਉਹਨਾਂ ਨੂੰ ਹੈੱਡ ਡਾਊਨ ਕਰਾ ਦਿਓ, ਜਾਂ ਫਿਰ ਉਹਨਾਂ ਨੂੰ ਏ ਬੀ ਸੀ ਪੜ੍ਹਾਉਣੀ ਸ਼ੁਰੂ ਕਰ ਦਿਓ, ਫਿਰ ਉਹਨਾਂ ਨੂੰ ਲਿਖਾਉਣੀ ਸ਼ੁਰੂ ਕਰ ਦਿਓ ਏ ਬੀ ਸੀ, ਫਿਰ ਉਹਨਾਂ ਨੂੰ ਵਨ ਟੂ ਥ੍ਰੀ ਫੋਰ। ਹੁਣ ਤੱਕ ਇਹੀ ਸਿਲੇਬਸ ਰਿਹਾ।
ਤੇ ਸੱਚ ਜਾਣਿਓ ਕਿ ਅਧਿਆਪਕਾਂ ਨੂੰ ਹੋਰ ਕੁਝ ਆਉਂਦਾ ਵੀ ਨਹੀਂ, ਉਹਨਾਂ ਨੂੰ ਬੱਚਿਆਂ ਨਾਲ ਗੱਲਾਂ ਵੀ ਨਹੀਂ ਕਰਨੀਆਂ ਆਉਂਦੀਆਂ। ਮੈਂ ਅਕਸਰ ਅਜਿਹੇ ਅਧਿਆਪਕਾਂ ਨੂੰ ਦੇਖਦਾ ਹਾਂ ਜਦੋਂ ਉਹ ਬੱਚਿਆਂ ਨੂੰ ਬੱਚਿਆਂ ਨਾਲ ਗੱਲਾਂ ਕਰਦੇ ਨੇ। ਬਹੁਤ ਘੱਟ ਅਧਿਆਪਕ ਹੁੰਦੇ ਨੇ ਜਿਹੜੇ ਬੱਚਿਆਂ ਨਾਲ ਗੱਲਾਂ ਕਰਦੇ ਨੇ ਜਾਂ ਜਿਨ੍ਹਾਂ ਨੂੰ ਬੱਚਿਆਂ ਨਾਲ ਗੱਲਾਂ ਕਰਨ ਦਾ ਸ਼ੌਕ ਹੁੰਦਾ ਹੈ। ਅਸਲ ਵਿੱਚ ਜਦੋਂ ਤੁਸੀਂ ਬੱਚਿਆਂ ਨਾਲ ਗੱਲਾਂ ਕਰ ਰਹੇ ਹੁੰਦੇ ਹੋ ਤਾਂ ਤੁਹਾਨੂੰ ਨਹੀਂ ਪਤਾ ਹੁੰਦਾ ਕਿ ਬੱਚਿਆਂ ਨੇ ਅਗਲੀ ਮੂਵ ਕਿਹੜੇ ਪਾਸੇ ਚਲੇ ਜਾਣਾ, ਉਹਨਾਂ ਨੇ ਅਗਲੀ ਛਾਲ ਕਿੱਥੇ ਮਾਰਨੀ ਹੈ, ਉਹਨਾਂ ਦਾ ਅਗਲਾ ਜਿਹੜਾ ਟੌਪਿਕ ਹੈ ਉਹ ਕੀ ਹੋਏਗਾ। ਸਕੂਲਾਂ ਵਿੱਚ ਬੱਚਿਆਂ ਨੂੰ ਪੰਜਾਬੀ ਵਿੱਚ ਪੜ੍ਹਾਉਣ ਦਾ ਅਧਿਆਪਕਾਂ ਨੂੰ ਕੋਈ ਤਜਰਬਾ ਹੀ ਨਹੀਂ, ਉਹਨਾਂ ਕੋਲ ਅਜਿਹਾ ਪਾਠਕ੍ਰਮ ਹੀ ਨਹੀਂ, ਉਹਨਾਂ ਕੋਲ ਅਜਿਹੀਆਂ ਕਿਤਾਬਾਂ ਹੀ ਨਹੀਂ। ਔਰ ਇਹ ਗੱਲ ਨਾ ਤੇ ਉਹਨਾਂ ਦੇ ਕੋਆਰਡੀਨੇਟਰਾਂ ਨੂੰ ਆਉਂਦੀ ਹੈ ਤੇ ਸੱਚ ਜਾਣਿਓ ਤੇ ਉਹਨਾਂ ਦੇ ਪ੍ਰਿੰਸੀਪਲਾਂ ਨੂੰ ਵੀ ਨਹੀਂ ਆਉਂਦੀ। ਪੰਜਾਬੀ ਦੇ ਅਧਿਆਪਕ ਜਿਹੜੇ ਪਹਿਲਾਂ ਸਕੂਲਾਂ ਵਿੱਚ ਗੁੱਠੇ ਲਾਈਨ ਲੱਗੇ ਰਹਿੰਦੇ ਨੇ, ਉਹਨਾਂ ਨੂੰ ਕੋਈ ਨਹੀਂ ਪੁੱਛਦਾ। ਹੁਣ ਉਹਨਾਂ ਤੋਂ ਪੁੱਛਿਆ ਜਾ ਰਿਹਾ ਕਿ ਅਸੀਂ ਬੱਚਿਆਂ ਨੂੰ ਕੀ ਕਰੀਏ, ਬੱਚਿਆਂ ਨਾਲ ਕੀ ਕਰੀਏ, ਬੱਚਿਆਂ ਨੂੰ ਕਿਹੋ ਜਿਹੀਆਂ ਕਵਿਤਾਵਾਂ ਕਰਾਈਏ। ਪਰ ਪੰਜਾਬੀ ਦੇ ਅਧਿਆਪਕਾਂ ਨੇ ਵੀ ਤੇ ਕਿਹੜਾ ਇਹੋ ਜਿਹੀਆਂ ਕਵਿਤਾਵਾਂ ਬਾਰੇ ਕਦੇ ਕੁਝ ਜਾਣਿਆ ਹੁੰਦਾ ਹੈ। ਸਿੱਟਾ ਇਹ ਹੋਇਆ ਕਿ ਇੱਕ ਖਲਾਅ ਪੈਦਾ ਹੋ ਗਿਆ ਹੈ, ਇੱਕ ਬਹੁਤ ਵੱਡਾ ਖਲਾਅ ਪੈਦਾ ਹੋ ਗਿਆ। ਅਧਿਆਪਕਾਂ ਨੂੰ ਨਹੀਂ ਪਤਾ ਕਿ ਉਹ ਕੀ ਪੜ੍ਹਾਉਣ, ਪ੍ਰਿੰਸੀਪਲਾਂ ਨੂੰ ਨਹੀਂ ਪਤਾ ਕਿ ਉਹ ਅਧਿਆਪਕਾਂ ਨੂੰ ਕੀ ਕਿੱਦਾਂ ਉਹਨਾਂ ਦੀ ਅਗਵਾਈ ਕਰਨ, ਕਿੱਦਾਂ ਦੱਸਣ। ਤੇ ਅਧਿਆਪਕਾਂ ਨੂੰ ਇਹ ਤੇ ਬਿਲਕੁਲ ਹੀ ਨਹੀਂ ਨਾ ਪਤਾ ਕਿ ਬੱਚੇ ਕਿਵੇਂ ਸਿੱਖਦੇ ਨੇ ਔਰ ਕੀ ਸਿੱਖਦੇ ਨੇ ਤੇ ਸਿੱਖਣਾ ਕੀ ਹੁੰਦਾ, ਇਸ ਬਾਰੇ ਤਾਂ ਉਹਨਾਂ ਨੂੰ ਕੁਝ ਨਹੀਂ ਪਤਾ। ਸੋ ਇਹੋ ਜਿਹੇ ਮ- ਸਮੇਂ ਵਿੱਚ ਪੰਜਾਬੀ ਦਾ ਲਾਗੂ ਕਰ ਦੇਣਾ ਜਾਂ ਮਾਂ ਬੋਲੀ ਦਾ ਲਾਗੂ ਕਰ ਦੇਣਾ, ਇਹ ਇੱਕ ਬੜਾ ਅਸੁਭਾਵਿਕ ਜਿਹੀ ਜਿਹਾ ਕਦਮ ਹੈ ਜਿਹੜਾ ਸੀ ਬੀ ਐਸ ਈ ਨੇ ਚੁੱਕਿਆ ਹੈ। ਬਈ ਸੀ ਬੀ ਐਸ ਈ ਨੂੰ ਚਾਹੀਦਾ ਸੀ ਕਿ ਕੁਝ ਸਮਾਂ ਦਿੰਦੇ ਸਕੂਲਾਂ ਨੂੰ, ਅਧਿਆਪਕਾਂ ਨੂੰ, ਔਰ ਟ੍ਰੇਨਡ ਕਰਦੇ, ਉਹਨਾਂ ਨੂੰ ਸਮੱਗਰੀ ਦਿੰਦੇ, ਉਹਨਾਂ ਨੂੰ ਪੜ੍ਹਨ ਸੁਣਨ ਦਾ ਮੌਕਾ ਦਿੱਤਾ ਜਾਂਦਾ। ਤੇ ਅਧਿਆਪਕਾਂ ਦਾ ਵੀ ਹੁੰਦਾ ਕਿ ਜੇ ਉਹ ਪੰਜਾਬੀ ਵਿੱਚ ਪੜ੍ਹਾਉਣਾ ਚਾਹੁੰਦੇ ਨੇ ਤੇ ਪੜ੍ਹਾਉਣ, ਨਹੀਂ ਤਾਂ ਜੇ ਉਹਨਾਂ ਨੂੰ ਅੰਗਰੇਜ਼ੀ ਨਾਲ ਹੀ ਜ਼ਿਆਦਾ ਪਿਆਰ ਹੈ ਤਾਂ ਫਿਰ ਪੰਜਾਬੀ ਛੱਡ ਕੇ ਅੰਗਰੇਜ਼ੀ ਵੱਲ ਚਲੇ ਜਾਣ। ਅਜਿਹਾ ਮੌਕਾ ਤਾਂ ਅਧਿਆਪਕਾਂ ਨੂੰ ਮਿਲਿਆ ਹੀ ਨਹੀਂ ਤੇ ਹੁਣ ਗਲ ਪਿਆ ਢੋਲ ਵਜਾਉਣਾ ਉਹਨਾਂ ਦੇ ਵੱਸ ਦਾ ਕੰਮ ਨਹੀਂ। ਸਿੱਟਾ ਇਹ ਹੋਏਗਾ ਕਿ ਬੱਚੇ ਵਿਚਾਰੇ ਸਕੂਲਾਂ ਵਿੱਚ ਜਾ ਕੇ ਪਰੇਸ਼ਾਨ ਹੋਣਗੇ। ਬਈ ਇਦੂੰ ਚੰਗਾ ਤਾਂ ਉਹ ਘਰ ਵਿੱਚ ਹੀ ਵਧੀਆ ਨੇ, ਘਰ ਵਿੱਚ ਉਹ ਵਧੀਆ ਕੁਝ ਸਿੱਖ ਸਕਦੇ ਨੇ। ਇਹ ਸਾਰਾ ਕੁਝ ਸਾਡੇ ਪਾਠਕ੍ਰਮ ਵਿੱਚ ਲਿਖਿਆ ਹੋਇਆ ਹੈ, ਮੈਂ ਇਹ ਗੱਲਾਂ ਆਪਣੇ ਕੋਲੋਂ ਨਹੀਂ ਕਰ ਰਿਹਾ। ਪਰ ਇਹ ਜਿਹੜੀਆਂ ਪਾਠਕ੍ਰਮ ਵਿੱਚ ਲਿਖੀਆਂ ਗੱਲਾਂ ਨੇ, ਇਹਨਾਂ ਨੂੰ ਪੜ੍ਹੇਗਾ ਕੌਣ, ਇਹਨਾਂ ਨੂੰ ਸਮਝੇਗਾ ਕੌਣ, ਔਰ ਇਹਨਾਂ ਦੇ ਅਨੁਸਾਰ ਪਾਠਕ੍ਰਮ ਘੜੇਗਾ ਕੌਣ?
ਬਈ ਇਹਨਾਂ ਸਾਰੀਆਂ ਗੱਲਾਂ ਵਾਸਤੇ ਬੜਾ ਜਿਗਰਾ ਚਾਹੀਦਾ ਤੇ ਜਿਗਰਾ ਅੱਜ ਦੀ ਤਰੀਕ ਵਿੱਚ ਵਿੱਦਿਆ ਦੇ ਖੇਤਰ ਵਿੱਚ ਸਾਡੇ ਕੋਲ ਕਿਸੇ ਕੋਲ ਵੀ ਨਹੀਂ। ਅਸੀਂ ਫੈਸਲਾ ਲੈਣ ਵਿੱਚ ਬੜੀ ਦੇਰ ਕਰ ਦਿੰਦੇ ਹਾਂ। ਅਸੀਂ ਫੈਸਲਾ ਲੈ ਹੀ ਨਹੀਂ ਸਕਦੇ, ਅਸੀਂ ਕਦੇ ਸੋਚ ਹੀ ਨਹੀਂ ਸਕਦੇ, ਕਿਉਂਕਿ ਸੋਚਣਾ ਸਾਡਾ ਕੰਮ ਥੋੜ੍ਹੇ ਹੈ। ਅਸੀਂ ਤੇ ਭੇਡਾਂ ਵਾਂਗੂ ਇੱਕ ਦੂਜੇ ਦੇ ਪਿੱਛੇ ਚੱਲਦੇ ਹਾਂ। ਉਸ ਨੇ ਕੀਤਾ ਫਿਰ ਮੈਂ ਕਰ ਲੈਂਦਾ, ਮੈਨੂੰ ਦੇਖ ਕੇ ਕੋਈ ਹੋਰ ਕਰ ਲਏਗਾ। ਮੋਹਰੀ ਲੱਗਣ ਦੀ ਆਦਤ ਨਹੀਂ ਸਾਨੂੰ। ਜੇ ਮੈਂ ਸਕੂਲਾਂ ਨੂੰ ਪੁੱਛਾਂ ਕਿ ਬਈ ਜਿਹੜਾ ਇਹ ਤੁਸੀਂ ਹੁਣ ਤੱਕ ਦਾ ਜੋ ਸਿਸਟਮ ਇੱਕ ਵਿਕਸਿਤ ਕੀਤਾ ਹੈ, ਬਈ ਇਹ ਕਿੱਥੋਂ ਲਿਆ, ਇਹ ਤੁਹਾਨੂੰ ਕਿਹਨੇ ਦੱਸਿਆ ਕਿ ਬਈ ਬੱਚਿਆਂ ਨੂੰ ਇੱਦਾਂ ਪੜ੍ਹਾਓ? ਜੇ ਤਹਿ ਤੱਕ ਜਾਓਗੇ ਨਾ ਤੇ ਤੁਹਾਨੂੰ ਪਤਾ ਲੱਗੇਗਾ ਕਿ ਇਹ ਸਾਰੀ ਕਾਰਸਤਾਨੀ ਕਨਵੈਂਟ ਸਕੂਲਾਂ ਦੀ ਹੈ। ਇਹ ਸਾਰਾ ਕੰਮ ਕਨਵੈਂਟ ਸਕੂਲਾਂ ਨੇ ਇਸ ਤਰ੍ਹਾਂ ਤਿਆਰ ਕੀਤਾ ਔਰ ਕਨਵੈਂਟ ਸਕੂਲਾਂ ਦੀ ਦੇਖਾ ਦੇਖੀ ਦੂਜੇ ਸਕੂਲ ਤਿਆਰ ਹੋਏ। ਵੀ ਕਨਵੈਂਟ ਸਕੂਲਾਂ ਦੀ ਮਜਬੂਰੀ ਹੋ ਸਕਦੀ ਹੈ, ਪਰ ਤੁਹਾਡੀ ਤੇ ਨਹੀਂ। ਤੁਸੀਂ ਤੇ ਘੱਟੋ ਘੱਟ ਆਪਣੇ ਸਕੂਲ ਵਿੱਚ ਆਉਣ ਵਾਲੇ ਬੱਚਿਆਂ ਨਾਲ ਨਿਆਂ ਕਰੋ, ਉਹਨਾਂ ਦੇ ਬਚਪਨ ਨਾਲ ਨਿਆਂ ਕਰੋ, ਉਹਨਾਂ ਦੇ ਭਵਿੱਖ ਨਾਲ ਨਿਆਂ ਕਰੋ। ਪਰ ਫਿਰ ਗੱਲ ਉੱਥੇ ਆ ਜਾਂਦੀ ਹੈ ਕਿ ਸਾਨੂੰ ਸੋਚਣ ਦੀ ਆਦਤ ਨਹੀਂ, ਸਾਨੂੰ ਫੈਸਲੇ ਕਰਨ ਦੀ ਆਦਤ ਨਹੀਂ, ਸਾਨੂੰ ਅੱਗੇ ਲੱਗਣ ਦੀ ਆਦਤ ਨਹੀਂ। ਅਤੇ ਅਗਵਾਈ ਵੀ ਹੁਣੇ ਅਸੀਂ ਅੰਨ੍ਹੇ ਲੋਕ ਇੱਕ ਦੂਜੇ ਦੇ ਪਿੱਛੇ ਲੱਗ ਕੇ ਇੱਕ ਦੂਜੇ ਦੇ ਦੀ ਪੂੰਛ ਫੜ ਕੇ ਤਾਂ ਤੁਰ ਸਕਦੇ ਹਾਂ, ਇਕੱਲੇ ਤੁਰਨ ਵਿੱਚ ਸਾਨੂੰ ਸ਼ਰਮ ਆਉਂਦੀ ਹੈ। ਧੰਨਵਾਦ।